ਅੱਜ ਹਾਲਾਤ ਜੋ ਪੰਜਾਬ ਦੇ ਐ, ਇੰਨੇ ਵਿਗੜ ਗਏ ਐ। ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ, ਜਿਹਨੇ ਬਰਬਾਦ ਕਰਤਾ ਪੰਜਾਬ ਨੂੰ। ਅੱਜ ਇਹ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਗੁੰਡਾਗਰਦੀ, ਲੁੱਟ ਖੋਹ, ਗੈਂਗਸਟਰ, ਨਸ਼ਾ ਘਰ ਘਰ, ਸਾਰੀਆਂ ਸਹੂਲਤਾਂ ਬੰਦ ਹੋ ਗਈਆਂ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ।
ਪੰਜਾਬ ਦੇ ਮੌਜੂਦਾ ਹਾਲਾਤ ਅਤੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਅਤੇ ਸੀਐਮ ਮਾਨ ਦੇ ਉੱਪਰ ਵਰੇ sukhbir Singh Badal। ਕੀ ਕੁਝ ਬੋਲੇ sukhbir badal, ਆਓ ਦੇਖਦੇ ਹਾਂ।
ਇਹ ਤੁਸੀਂ ਮੈਨੂੰ ਬਹੁਤ ਜਿੱਤਾਂ ਕਰਾਈਆਂ। ਅੱਜ ਹਾਲਾਤ ਜੋ ਪੰਜਾਬ ਦੇ ਐ, ਇੰਨੇ ਵਿਗੜ ਗਏ ਐ। ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ, ਜਿਹਨੇ ਬਰਬਾਦ ਕਰਤਾ ਪੰਜਾਬ ਨੂੰ। ਅੱਜ ਇਹ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਗੁੰਡਾਗਰਦੀ, ਲੁੱਟ ਖੋਹ, ਗੈਂਗਸਟਰ, ਨਸ਼ਾ ਘਰ ਘਰ, ਸਾਰੀਆਂ ਸਹੂਲਤਾਂ ਬੰਦ ਹੋ ਗਈਆਂ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਮੈਂ ਤੁਹਾਨੂੰ ਇੱਕੋ ਹੀ ਗੱਲ ਬੇਨਤੀ ਕਰਨਾ ਚਾਹੁੰਦਾ, ਆਪਾਂ ਜਿਹੜੇ ਤਜਰਬੇ ਕਰਨੇ ਛੱਡ ਦਈਏ। ਆਪਣੇ ਪੰਜਾਬੀ ਇੰਨੇ ਦਿਲ ਦੇ ਸਾਫ਼ ਹੈ, ਜਿਹੜਾ ਆਉਂਦਾ ਝੂਠ ਬੋਲ ਲੈਂਦਾ, ਆਪਾਂ ਉਹਦਾ ਸੱਚ ਸਮਝ ਕੇ ਉਹਨੂੰ ਵੋਟਾਂ ਪਾ ਦਿੰਦੇ ਆ ਤੇ ਫਿਰ ਬਾਅਦ 'ਚ ਪਛਤਾਉਣੇ ਆ। 5 ਸਾਲ ਕੈਪਟਨ ਨੇ ਖਰਾਬ ਕੀਤੇ, ਆਹ 5 ਸਾਲ ਇਹਨੇ ਖਰਾਬ ਕਰ ਦੇਣੇ ਆ, 10 ਸਾਲ ਜ਼ਿੰਦਗੀ ਦੇ ਆਪਣੇ ਖਰਾਬ ਹੋ ਗਏ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੀ ਹੈ akali dal ਤੁਹਾਡੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਾਂਗੇ, ਆਪਣੇ ਆਪ ਹੀ ਆਪਣਾ ਪੰਜਾਬ ਕਮਜ਼ੋਰ ਹੋ ਜਾਊਗਾ, ਤੁਸੀਂ ਆਪ ਸਾਰੇ ਕਮਜ਼ੋਰ ਹੋ ਜਾਓਗੇ। ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ। ਜਿਸ ਦਿਨ ਤੁਸੀਂ ਤਗੜਾ ਕਰਤਾ, ਕਿਸੇ ਦੀ ਆਂਚ ਨਹੀਂ ਆਉਣ ਦੇਵਾਂਗੇ, ਕਿਸੇ ਦੀ ਹਿੰਮਤ ਨਹੀਂ ਹੋਊਗੀ ਪੰਜਾਬ ਤਰਫ ਕੋਈ ਝਾਕ ਵੀ ਜਾਏ। ਇਸ ਕਰਕੇ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, akali dal ਨੂੰ ਤਕੜਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
JL News, नया जमाना नई सोच।